ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਸਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬੀਆਂ ਨੂੰ ਆਪਣੇ ਇਤਿਹਾਸ ਤੇ ਬੜਾ ਮਾਣ ਹੈ। ਇਹ ਕਹਿਣ ਦੇ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ ਕਿ ਅਸੀਂ ਅੱਜ ਵੀ ਇਤਿਹਾਸ ਦੇ ਵਿੱਚ ਹੀ ਜਿਉਂਦੇ ਹਾਂ, ਵਰਤਮਾਨ ਦੇ ਵਿੱਚ ਨਹੀਂ। ਇਹ ਵੀ ਸ਼ਾਇਦ ਇੱਕ ਸੱਚਾਈ ਹੀ ਹੈ ਕਿ ਸਾਡੀ ਵਰਤਮਾਨ ਪੀੜ੍ਹੀ ਕੋਲ ਅੱਜ ਦੇ ਨਾਇਕ ਹੀ ਨਹੀਂ ਹਨ ਜਿਨ੍ਹਾਂ ਦੀ ਗੱਲ ਕਰ ਸਕੀਏ। ਸਾਡੇ ਆਗੂ ਅੱਜ ਵੀ ਅਬਦਾਲੀ, ਰਣਜੀਤ ਸਿੰਘ ਤੇ ਭਗਤ ਸਿੰਘ ਦੇ ਨਾਮ ਤੇ ਵੋਟਾਂ ਮੰਗੀ ਜਾਂਦੇ ਹਨ। ਅਸੀਂ ਕਦੇ ਨੰਬਰ ਇੱਕ ਸੂਬਾ ਹੁੰਦੇ ਸੀ, ਅੱਜ ਕਿਹੜੇ ਪਾਇਦਾਨ ਤੇ ਖੜ੍ਹੇ ਹਾਂ, ਸ਼ਾਇਦ ਹੀ ਕਿਸੇ ਨੂੰ ਇਸ ਗੱਲ ਦਾ ਪਤਾ ਹੋਵੇ। ਪਰ ਪਿਛਲੇ ਦੋ ਦਿਨਾਂ ਦੇ ਵਿੱਚ ਦੋ ਰਿਪੋਰਟਾਂ ਅਜਿਹੀਆਂ ਪ੍ਰਕਾਸ਼ਿਤ ਹੋਈਆਂ ਜਿਨ੍ਹਾਂ ਦੇ ਵਿੱਚ ਇੱਕ ਵਾਰ ਫੇਰ ਪੰਜਾਬ ਪੂਰੇ ਦੇਸ਼ ਦੇ ਵਿੱਚ ਮੋਹਰੀ ਰਿਹਾ, ਨੰਬਰ ਇੱਕ ਰਿਹਾ। ਪਰ ਇਹ ਰਿਪੋਰਟਾਂ ਤਰੱਕੀ ਦੀਆਂ ਹਨ ਜਾਂ ਬਦਨਾਮੀ ਦੀਆਂ, ਇਹ ਫੈਸਲਾ ਤੁਸੀਂ ਆਪ ਕਰੋ। ਪਹਿਲੀ ਰਿਪੋਰਟ ਸੀ ਪਿਛਲੇ ਸਾਲ ਦੇਸ਼ ਭਰ ਦੇ ਵਿੱਚੋਂ ਜ਼ਬਤ ਹੋਏ ਨਸ਼ੇ ਦੀ। ਦਿਨ ਭਰ ਟੀਵੀ ਚੈਨਲਾਂ ਤੇ ਇਹ ਖਬਰ ਚੱਲਦੀ ਰਹੀ ਕਿ ਪੰਜਾਬ ਦੇ ਵਿੱਚ ਬੀਤੇ ਸਾਲ ਸਾਰੇ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ੇ ਜਾਂ ਹੈਰੋਇਨ ਬਰਾਮਦ ਕੀਤੀ ਗਈ ਹੈ। ਕੁੱਲ ਨਸ਼ੇ ਦੀ ਖੇਪ ਜੋ ਭਾਰਤ ਦੇ ਵਿੱਚ ਫੜੀ ਗਈ ਹੈ, ਉਸ ਦਾ ਚੁਤਾਲੀ ਪੁਆਇੰਟ ਪੰਜ ਫੀਸਦੀ ਹਿੱਸਾ ਪੰਜਾਬ ਤੋਂ ਫੜਿਆ ਗਿਆ ਹੈ ਤੇ ਸਾਡੀ ਜਿਹੜੀ ਆਬਾਦੀ ਹੈ ਪੰਜਾਬ ਦੀ, ਉਹ ਦੇਸ਼ ਦੀ ਆਬਾਦੀ ਦਾ ਮਹਿਜ਼ ਦੋ ਪੁਆਇੰਟ ਤਿੰਨ ਫੀਸਦੀ ਹੀ ਹੈ। ਸਵੇਰ ਹੁੰਦਿਆਂ ਹੀ ਇੱਕ ਹੋਰ ਰਿਪੋਰਟ ਪ੍ਰਕਾਸ਼ਿਤ ਹੋਈ ਜਿਸ ਨੇ ਮੇਰਾ ਧਿਆਨ ਖਿੱਚਿਆ ਤੇ ਉਹ ਸੀ ਦੇਸ਼ ਭਰ ਦੇ ਸੂਬਿਆਂ ਦੇ ਆਰਥਿਕ ਹਾਲਾਤ ਕੀ ਹਨ, ਉਸ ਦੀ ਇੱਕ ਰਿਪੋਰਟ ਸੀ। ਸੀਏਜੀ ਜਾਂ ਕੈਗ ਦੀ ਇੱਕ ਰਿਪੋਰਟ ਪਿਛਲੇ ਦਸਾਂ ਸਾਲਾਂ ਦੀ ਤੁਲਨਾ ਦੀ ਸੀ, ਦੋ ਹਜ਼ਾਰ ਤੇਰਾਂ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਚੌਵੀ ਤੱਕ ਦੇ ਸਾਰੇ ਅਠਾਈ ਸੂਬਿਆਂ ਦਾ ਮਿਲਾ ਕੇ ਕਰਜ਼ਾ ਪਿਛਲੇ ਦਸਾਂ ਸਾਲਾਂ ਦੇ ਵਿੱਚ ਤਿੰਨ ਗੁਣਾ ਵੱਧ ਗਿਆ ਸੀ, ਇਹ ਉਸ ਰਿਪੋਰਟ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ। ਹੁਣ ਕਹਿਣ ਵਾਲੇ ਕਹਿਣਗੇ ਤਾਂ ਕੀ ਹੋ ਗਿਆ, ਸਾਰੇ ਦੇਸ਼ ਦੇ ਸਾਰੇ ਸੂਬਿਆਂ ਦਾ ਹੀ ਤਾਂ ਕਰਜ਼ਾ ਵਧਿਆ ਹੈ, ਇਕੱਲੇ ਪੰਜਾਬ ਦਾ ਥੋੜ੍ਹਾ ਕਰਜ਼ਾ ਵਧਿਆ ਹੈ। ਪਰ ਜੇ ਤੁਸੀਂ ਉਸ ਰਿਪੋਰਟ ਨੂੰ ਬਰੀਕੀ ਨਾਲ ਦੇਖੋ ਤਾਂ gsdp ਦਾ ਕਿੰਨਾ ਫੀਸਦੀ ਕਰਜ਼ਾ ਹੋ ਗਿਆ, ਉਸ ਵੱਲ ਝਾਤ ਮਾਰੋ ਤਾਂ ਤੁਹਾਨੂੰ ਸਹੀ ਤਸਵੀਰ ਸਮਝ ਦੇ ਵਿੱਚ ਆਉਂਦੀ ਹੈ ਕਿ ਸਾਡੇ ਸੂਬੇ ਦੇ ਹਾਲਾਤ ਕੀ ਹਨ। ਹੁਣ gsdp ਦਾ ਮਤਲਬ ਹੈ ਸਾਰੇ ਸੂਬੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜੋ ਜੋ ਵੀ ਚੀਜ਼ਾਂ ਬਣਦੀਆਂ ਨੇ, ਜੋ ਕੁਝ ਵੀ ਮੈਨੂਫੈਕਚਰ ਹੁੰਦਾ ਹੈ, ਬਣਦਾ ਹੈ, ਉਹਨਾਂ ਚੀਜ਼ਾਂ ਦਾ ਕੁੱਲ ਮੁੱਲ ਕਿੰਨਾ ਹੈ, ਉਹਦੀ ਵੈਲਿਊ ਕੀ ਹੈ, ਉਹਨੂੰ gsdp ਕਹਿੰਦੇ ਆ। ਤੇ ਪੰਜਾਬ ਦਾ ਕਰਜ਼ਾ ਕੁੱਲ gsdp ਦਾ ਚਾਲੀ ਪੁਆਇੰਟ ਪੈਂਤੀ ਫੀਸਦੀ ਤੱਕ ਪਹੁੰਚਿਆ ਹੋਇਆ ਹੈ ਤੇ ਇਹ ਆਂਕੜੇ ਜਿਹੜੇ ਨੇ ਉਹ ਦੋ ਹਜ਼ਾਰ ਬਾਈ ਤੇਈ ਦੇ ਹਨ। ਪਿਛਲੇ ਤਿੰਨ ਸਾਲਾਂ ਦੇ ਵਿੱਚ ਮੌਜੂਦਾ ਸਰਕਾਰ ਨੇ ਕਿੰਨਾ ਹੋਰ ਕਰਜ਼ਾ ਚੱਕਿਆ ਹੈ, ਪੰਜਾਬ ਦੇ ਸਿਰ ਕਿੰਨਾ ਹੋਰ ਕਰਜ਼ਾ ਵੱਧ ਗਿਆ ਹੈ, ਇਹ ਸਾਰੇ ਆਪਾਂ ਭਲੀ ਭਾਂਤੀ ਜਾਣਦੇ ਹੀ।
ਦੋ ਹਜ਼ਾਰ ਬਾਈ ਤੇਈ ਦੇ ਵਿੱਚ ਪੰਜਾਬ ਦੀ ਕੁੱਲ gsdp ਜਿਹੜੀ ਸੀ ਉਹ ਛੇ ਲੱਖ ਪਚਾਸੀ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਸੀ। ਮਤਲਬ ਇੰਨੇ ਮੁੱਲ ਦੀਆਂ ਚੀਜ਼ਾਂ ਪੰਜਾਬ ਦੇ ਵਿੱਚ ਬਣਦੀਆਂ ਸੀ, ਛੇ ਲੱਖ ਪਚਾਸੀ ਹਜ਼ਾਰ ਇੱਕ ਸੌ ਸੰਤਾਲੀ ਕਰੋੜ, ਤੇ ਕੁੱਲ ਜਿਹੜਾ ਸਾਡਾ ਕਰਜ਼ਾ ਸੀ ਉਹ ਦੋ ਲੱਖ ਛਿਹੱਤਰ ਹਜ਼ਾਰ ਚਾਰ ਸੌ ਉਣਾਹਠ ਕਰੋੜ ਸੀ। ਸਾਡੇ ਤੋਂ ਬਾਅਦ ਜਿਹੜੇ ਸੂਬੇ ਆਉਂਦੇ ਹਨ ਉਹ ਹੈਗੇ ਨੇ ਨਾਗਾਲੈਂਡ, ਜਿਸ ਦੀ ਇਹੀ ਦਰ ਸੈਂਤੀ ਪੁਆਇੰਟ ਪੰਦਰਾਂ ਫੀਸਦੀ ਹੈ, ਪੱਛਮੀ ਬੰਗਾਲ ਤੇਤੀ ਪੁਆਇੰਟ ਸੱਤਰ ਫੀਸਦੀ, ਹਿਮਾਚਲ ਪ੍ਰਦੇਸ਼ ਤੇਤੀ ਪੁਆਇੰਟ ਜ਼ੀਰੋ ਛੇ ਫੀਸਦੀ ਅਤੇ ਬਿਹਾਰ ਬੱਤੀ ਪੁਆਇੰਟ ਅਠਵੰਜਾ ਫੀਸਦੀ। ਹੁਣ ਅਸੀਂ ਕਿੱਥੇ ਖੜ੍ਹੇ ਹਾਂ, ਸਾਡਾ ਦਰਜਾ ਪੂਰੇ ਦੇਸ਼ ਦੇ ਵਿੱਚ ਕੀ ਹੈ, ਉੱਥੋਂ ਅਸੀਂ ਭਲੀ ਭਾਂਤ ਅੰਦਾਜ਼ਾ ਲਾ ਸਕਦੇ ਹਾਂ ਇਹਨਾਂ ਦੋਨਾਂ ਰਿਪੋਰਟਾਂ ਤੋਂ ਕਿ ਸਾਡੀ ਪੰਜਾਬ ਦੀ ਅੱਜ ਅਸਲੀਅਤ ਕੀ ਹੈ। ਅਸੀਂ ਨਾਅਰੇ ਜੋ ਮਰਜ਼ੀ ਮਾਰੀ ਜਾਈਏ, ਅਸੀਂ ਕਹਿਣ ਨੂੰ ਜੋ ਮਰਜ਼ੀ ਕਹੀ ਚੱਲੀਏ, ਸਾਡਾ ਇਤਿਹਾਸ ਜਿੰਨਾ ਵੀ ਮਰਜ਼ੀ ਮਾਣ ਮੱਤਾ ਕਿਉਂ ਨਾ ਹੋਵੇ, ਪਰ ਸਾਡਾ ਵਰਤਮਾਨ ਜੋ ਹੈ, ਮੌਜੂਦਾ ਸਮੇਂ ਦੇ ਵਿੱਚ ਅਸੀਂ ਕਿੰਨੇ ਬੁਰੀ ਤਰੀਕੇ ਨਾਲ ਗਰਕ ਗਏ ਹਾਂ, ਉਹ ਸਾਡੀ ਅਸਲੀਅਤ ਕੀ ਹੈ, ਉਹ ਇਹਨਾਂ ਦੋਨਾਂ ਰਿਪੋਰਟਾਂ ਤੋਂ ਜੇ ਆਪਾਂ ਮਿਲਾ ਕੇ ਦੇਖੀਏ, ਸਾਹਮਣੇ ਰੱਖ ਕੇ ਦੇਖੀਏ, ਤਾਂ ਸਾਰੀ ਤਸਵੀਰ ਸਾਫ਼ ਹੋ ਜਾਂਦੀ ਹੈ ਕਿ ਅੱਜ ਅਸੀਂ ਕਿਹੜੇ ਪਾਇਦਾਨ ਤੇ ਹਾਂ, ਅੱਜ ਪੰਜਾਬ ਦੇ ਹਾਲਾਤ ਕੀ ਬਣੇ ਹੋਏ। ਲੇਕਿਨ ਜਿਸ ਸੂਬੇ ਦੇ ਹਾਲਾਤ ਇਹ ਹੋਣ, ਜਿਸ ਦੇ ਵਰਤਮਾਨ ਸਥਿਤੀ ਇੰਨੀ ਨਾਜ਼ੁਕ ਬਣੀ ਹੋਵੇ, ਉਸ ਸੂਬੇ ਦੇ ਸਾਰੇ ਬੁੱਧੀਜੀਵੀ, ਸਾਰੇ ਸਿਆਸੀ ਨੇਤਾ ਕਿਸ ਗੱਲ ਤੇ ਚਰਚਾ ਕਰ ਰਹੇ ਹਨ? ਸੋਸ਼ਲ ਮੀਡੀਆ ਭਰਿਆ ਪਿਆ ਹੈ ਜਿਨ੍ਹਾਂ ਮੁੱਦਿਆਂ ਦੇ ਨਾਲ, ਜਿਸ ਤੇ ਪੰਜਾਬ ਦਾ ਨੌਜਵਾਨ ਅੱਜ ਚਰਚਾ ਕਰ ਰਿਹਾ ਹੈ, ਉਹ ਮੁੱਦੇ ਹਨ ਜਾਂ ਉਹ ਟੌਪਿਕ, ਉਹ ਵਿਸ਼ੇ ਹਨ ਭਈਏ ਭਜਾਓ, ਪੰਜਾਬ ਬਚਾਓ, ਪ੍ਰਵਾਸੀਆਂ ਨੂੰ ਬਾਹਰ ਕੱਢੋ, ਸੰਦੀਪ ਸਨੀ ਯੋਧਾ ਹੈ, ਮਹਿਰੋਂ ਯੋਧਾ ਹੈ, ਕਿਹੜੇ ਗੈਂਗਸਟਰ ਨੇ ਕਿਸ ਵਾਰਦਾਤ ਦੀ ਜ਼ਿੰਮੇਵਾਰੀ ਲਈ ਹੈ, ਫਲਾਣਾ ਭੰਡ ਹੈ, ਫਲਾਣਾ ਗੋਲਕ ਚੋਰ ਹੈ, ਫਲਾਣਾ ਆਰਐਸਐਸ ਦੇ ਬੰਦਿਆਂ ਨੂੰ ਮਿਲਿਆ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਚਰਚਾ ਕਰ ਰਹੇ ਹਾਂ। ਹਰ ਨੌਜਵਾਨ, ਹਰ ਬੁੱਧੀਜੀਵੀ, ਹਰ ਜਿਹੜਾ ਵਿਸ਼ਲੇਸ਼ਕ ਹੈ, ਉਹ ਇਹਨਾਂ ਮੁੱਦਿਆਂ ਦੇ ਉੱਤੇ ਹੀ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ ਚਰਚਾ ਕਰ ਰਿਹਾ ਹੈ ਤੇ ਸਾਨੂੰ ਸਮਝਾ ਰਿਹਾ ਹੈ ਕਿ ਇਹ ਚੀਜ਼ਾਂ ਕਿੰਨੀਆਂ ਖਤਰਨਾਕ ਨੇ, ਪੰਜਾਬ ਦੇ ਅਸਲ ਮੁੱਦੇ ਆਹੀ ਨੇ, ਬਸ ਇਹਨਾਂ ਦੀ ਚਰਚਾ ਤੋਂ ਤਾਂ ਇਹੀ ਪਤਾ ਲੱਗਦਾ ਹੈ। ਅੱਜ ਹਾਲਾਤ ਕੀ ਨੇ, ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਸਹੀ ਤੱਥਾਂ ਤੇ ਚਰਚਾ ਕਰਨ ਦੀ ਬਜਾਏ ਅਸੀਂ ਸਾਜ਼ਿਸ਼ਾਂ ਤੇ ਚਰਚਾ ਕਰ ਰਹੇ ਹਾਂ। ਸਾਜ਼ਿਸ਼ਾਂ ਦੀ ਚਰਚਾ ਤੋਂ ਬਾਹਰ ਹੀ ਨਹੀਂ ਨਿਕਲ ਰਹੇ। ਹਰ ਗੱਲ ਦੇ ਵਿੱਚ ਅਸੀਂ ਕਿਸੇ ਨਾ ਕਿਸੇ ਦੀ ਸਾਜ਼ਿਸ਼ ਲੱਭ ਰਹੇ ਹਾਂ। ਦਿੱਲੀ ਤੇ ਪੰਜਾਬ ਦਾ ਵੈਰ ਹੈ, ਵਿਤਕਰਾ ਹੋ ਰਿਹਾ ਹੈ, ਮਤਰੇਇਆਂ ਵਰਗਾ ਸਲੂਕ ਹੋ ਰਿਹਾ ਹੈ, ਇਸ ਤੋਂ ਅੱਗੇ ਅਸੀਂ ਵੱਧ ਹੀ ਨਹੀਂ ਰਹੇ।
ਲੇਕਿਨ ਇਹ ਸਾਰੇ ਕਾਸੇ ਦੇ ਵਿੱਚ, ਇਹਨਾਂ ਮੌਜੂਦਾ ਹਾਲਾਤਾਂ ਦੇ ਵਿੱਚ ਸਰਕਾਰ ਕੀ ਕਰ ਰਹੀ ਹੈ, ਇਹ ਸਮਝਣਾ ਵੀ ਜ਼ਰੂਰੀ ਹੈ। ਸਰਕਾਰ ਉਹੀ ਕਰ ਰਹੀ ਹੈ ਜੋ ਕੋਈ ਵੀ ਕਰਜ਼ੇ ਦੇ ਵਿੱਚ ਡੁੱਬਿਆ ਬੰਦਾ ਆਪਣਾ ਖਰਚ ਚਲਾਉਣ ਦੇ ਲਈ ਕਰਦਾ ਹੈ। ਸੌਖਾ ਲਾਹ ਲੱਭ ਰਹੀ ਹੈ, ਕੀ ਵੇਚ ਕੇ ਪੈਸੇ ਇਕੱਠੇ ਕੀਤੇ ਜਾ ਸਕਦੇ ਹਨ, ਡੰਗ ਕਿਵੇਂ ਟਪਾਇਆ ਜਾ ਸਕਦਾ ਹੈ, ਇਸ ਕੰਮ ਦੇ ਵਿੱਚ ਸਰਕਾਰ ਲੱਗੀ ਹੋਈ ਹੈ। ਸਰਕਾਰ ਦੀ ਇੱਕ ਸਕੀਮ ਹੈ O U V G L, Optimum Use of Vacant Government Land, ਮਤਲਬ ਸਰਕਾਰੀ ਥਾਂ, ਸਰਕਾਰੀ ਜ਼ਮੀਨ ਜਿਹੜੀ ਖਾਲੀ ਪਈ ਹੈ ਉਸ ਦੀ ਵਰਤੋਂ ਕਿਵੇਂ ਹੋ ਸਕਦੀ ਹੈ ਵਧੀਆ ਤੋਂ ਵਧੀਆ ਢੰਗ ਤਰੀਕੇ ਨਾਲ, ਇਹ ਇਸ ਸਕੀਮ ਦਾ ਨਾਮ ਹੈ। ਇਸ ਸਕੀਮ ਦੇ ਤਹਿਤ ਪੰਜ ਸਰਕਾਰੀ ਜਾਇਦਾਦਾਂ ਦੀ ਸਰਕਾਰ ਵੱਲੋਂ ਪਛਾਣ ਕਰ ਲਈ ਗਈ ਹੈ ਜਿਨ੍ਹਾਂ ਨੂੰ ਫੌਰੀ ਤੌਰ ਤੇ ਵੇਚਿਆ ਜਾਣਾ ਹੈ। ਬੁੱਧਵਾਰ ਨੂੰ ਇੱਕ ਹਾਈ ਪਾਵਰ ਕਮੇਟੀ, ਜਿਹੜੀ ਕਿ ਇਸੇ O U V G L scheme ਵਾਸਤੇ ਬਣਾਈ ਗਈ ਹੈ, ਉਸ ਦੀ ਉਨਾਹਠਵੀਂ ਬੈਠਕ ਹੋਈ, ਉਨਾਹਠਵੀਂ ਮੀਟਿੰਗ ਸੀ, ਜਿਸ ਦੀ ਅਗਵਾਈ ਮੁੱਖ ਸਕੱਤਰ ਕੈਪ ਸਿਨਹਾ ਨੇ ਕੀਤੀ। ਉਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ, ਇਹਨਾਂ ਜਾਇਦਾਦਾਂ ਦੀ ਪਛਾਣ ਕੀਤੀ ਗਈ ਹੈ। ਇਹ ਜਾਇਦਾਦਾਂ ਨੂੰ ਹੁਣ ਕਮਰਸ਼ੀਅਲ ਯੂਜ਼ ਯਾਨੀ ਕਿ ਵਪਾਰਕ ਵਰਤੋਂ ਵਾਸਤੇ ਵਿਕਸਿਤ ਕਰਨਾ ਹੈ, ਇਹ ਸਰਕਾਰ ਦਾ ਟੀਚਾ ਹੈ। ਇਹ ਜਾਇਦਾਦਾਂ ਕਿਹੜੀਆਂ ਹਨ? ਇਹਨਾਂ ਜਾਇਦਾਦਾਂ ਦੇ ਵਿੱਚ ਸ਼ਾਮਲ ਹਨ ਪਟਿਆਲਾ ਦੀ ਪ੍ਰਿੰਟਿੰਗ ਪ੍ਰੈਸ ਕਲੋਨੀ, ਇਹਦੀ ਅੱਠ ਏਕੜ ਜ਼ਮੀਨ ਹੈ। ਪ੍ਰਿੰਟਿੰਗ ਪ੍ਰੈਸ ਦੀ ਜਿਹੜੀ ਜਗ੍ਹਾ ਹੈ ਜਿੱਥੇ ਲੱਗੀ ਹੋਈ ਹੈ ਉਹਦੀ ਦਸ ਏਕੜ ਜਗ੍ਹਾ ਹੈ। ਲੁਧਿਆਣਾ ਦੇ ਬਰੇਵਾਲ ਅਵਾਨਾ ਦਾ ਡੰਗਰਾਂ ਦਾ ਹਸਪਤਾਲ ਹੈ, ਵੈਟਰਨਰੀ ਹਸਪੀਟਲ, ਉਹਦੀ ਦੋ ਪੁਆਇੰਟ ਸਤਾਈ ਏਕੜ ਜ਼ਮੀਨ ਹੈ। ਤਰਨਤਾਰਨ ਦੇ ਸ਼ਹਿਰੋਂ ਦੀ ਸ਼ੂਗਰ ਮਿਲ, ਖੰਡ ਮਿਲ ਹੈ, ਇਹਦੀ ਉਨਾਨਵੇਂ ਏਕੜ ਜ਼ਮੀਨ ਹੈ। ਗੁਰਦਾਸਪੁਰ ਦਾ ਪੀ ਡਬਲਿਊ ਡੀ ਦਾ ਗੈਸਟ ਹਾਊਸ ਹੈ, ਪੌਣੇ ਦੋ ਏਕੜ ਜ਼ਮੀਨ ਇਸ ਜਗ੍ਹਾ ਦੀ ਹੈ। ਇਹ ਸਾਰੀਆਂ ਨਿਲਾਮ ਕੀਤੀਆਂ ਜਾਣੀਆਂ ਨੇ, ਇਹ ਸਾਰੀਆਂ ਪੁੱਡਾ ਦੇ ਹਵਾਲੇ ਕਰ ਦਿੱਤੀਆਂ ਗਈਆਂ। ਜਿਹੜੀਆਂ ਪੰਜ ਜਾਇਦਾਦਾਂ ਹੋਰ ਸੀ ਜਿਨ੍ਹਾਂ ਤੇ ਸਹਿਮਤੀ ਫਿਲਹਾਲ ਨਹੀਂ ਬਣੀ ਹੈ, ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਤੇ ਵੀ ਸਹਿਮਤੀ ਬਣ ਜਾਵੇ, ਉਹ ਜਾਇਦਾਦਾਂ ਹਨ ਪਟਿਆਲਾ ਦੀ ਹੀ ਭੁਪਿੰਦਰਾ ਰੋਡ ਤੇ ਪੀ ਡਬਲਿਊ ਡੀ ਦੀ ਇੱਕ ਜ਼ਮੀਨ ਪਈ ਹੈ ਪੁਆਇੰਟ ਬਾਹਠ ਏਕੜ, ਤੇ ਪੀ ਡਬਲਿਊ ਡੀ ਦਾ ਉੱਥੇ ਥਾਂ ਤੇ ਗੈਸਟ ਹਾਊਸ ਹੈ ਇੱਕ, ਤਿੰਨ ਪੁਆਇੰਟ ਬਿਆਸੀ ਏਕੜ ਥਾਂ ਹੈ। ਗੁਰਦਾਸਪੁਰ ਦੇ ਸਿਵਲ ਹਸਪਤਾਲ ਦੀ ਪੌਣੇ ਦੋ ਏਕੜ ਜਗ੍ਹਾ ਹੈ। ਲੁਧਿਆਣਾ ਦੇ ਸਿਵਲ ਹਸਪਤਾਲ ਦੀ ਸਵਾ ਏਕੜ ਜਗ੍ਹਾ ਹੈ ਤੇ ਲੁਧਿਆਣਾ ਦੇ ਸਿਵਲ ਸਰਜਨ ਦਾ ਦਫ਼ਤਰ ਹੈ, ਉਸ ਦੀ ਤਿੰਨ ਏਕੜ ਜ਼ਮੀਨ ਹੈ। ਇਹ ਅਗਲੀ ਕਤਾਰ ਦੇ ਵਿੱਚ ਲੱਗੀਆਂ ਹੋਈਆਂ ਜ਼ਮੀਨਾਂ ਨੇ ਜਿਨ੍ਹਾਂ ਤੇ ਇਸ ਵਾਰ ਇਸ ਮੀਟਿੰਗ ਦੇ ਵਿੱਚ ਸਹਿਮਤੀ ਨਹੀਂ ਬਣੀ ਹੈ। ਹੁਣ ਜਿਹੜੀ ਗੁਰਦਾਸਪੁਰ ਤੇ ਲੁਧਿਆਣਾ ਦੇ ਸਿਵਲ ਹਸਪਤਾਲ ਦੀ ਜ਼ਮੀਨ ਹੈ ਉਹ ਕਿਉਂ ਬਚ ਗਈ? ਉਹ ਇਸ ਲਈ ਬਚ ਗਈ ਕਿਉਂਕਿ ਸਾਰਿਆਂ ਨੂੰ ਲੱਗਦਾ ਸੀ ਜਿਹੜੇ ਮੀਟਿੰਗ ਦੇ ਵਿੱਚ ਬੈਠੇ ਸੀ ਕਿ ਜੇ ਹਸਪਤਾਲ ਦੀ ਜ਼ਮੀਨ ਵੇਚਣ ਦੀ ਆਪਾਂ ਐਲਾਨ ਕਰਾਂਗੇ ਤਾਂ ਉਸ ਤੇ ਵਿਵਾਦ ਖੜ੍ਹਾ ਹੋ ਜਾਏਗਾ, ਹੋਰ ਕੋਈ ਐਜੀਟੇਸ਼ਨ ਉਸ ਤੇ ਖੜ੍ਹੀ ਹੋ ਸਕਦੀ ਹੈ, ਹੋ ਸਕਦਾ ਕੋਈ ਅੰਦੋਲਨ ਖੜ੍ਹਾ ਹੋ ਜਾਵੇ। ਇਸ ਕਰਕੇ ਫਿਲਹਾਲ ਇਸ ਜਗ੍ਹਾ ਨੂੰ ਨਾ ਵੇਚਿਆ ਜਾਵੇ, ਮਾਹੌਲ ਠੀਕ ਹੋਣ ਦਾ ਇੰਤਜ਼ਾਰ ਕਰਦੇ ਹਾਂ।
ਪਟਿਆਲਾ ਦਾ ਜਿਹੜਾ ਪੀ ਡਬਲਿਊ ਡੀ ਦਾ ਗੈਸਟ ਹਾਊਸ ਹੈ, ਉਹ ਇਸ ਲਈ ਬਚ ਗਿਆ ਕਿਉਂਕਿ ਉਹ ਇੱਕ ਹੈਰੀਟੇਜ ਸਾਈਟ ਹੈ। ਇੱਕ ਹੋਰ ਜਾਇਦਾਦ ਵੀ ਇਸੇ ਤਰੀਕੇ ਨਾਲ ਪਟਿਆਲਾ ਦੀ ਹੈ ਜਿਸ ਦੀ ਚਰਚਾ ਹੋਈ। ਉਸ ਜਾਇਦਾਦ ਨੂੰ ਵੀ ਪਹਿਲਾਂ ਬਾਦਲ ਸਰਕਾਰ ਵੇਲੇ ਹੀ ਪੁੱਡਾ ਨੂੰ ਦੇ ਦਿੱਤਾ ਗਿਆ ਸੀ। ਸ਼ਾਇਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਪੁੱਡਾ ਵੱਲੋਂ ਇਹਦੀ ਇਹ ਐਕਵਾਇਰ ਕਰ ਲਈ ਗਈ ਸੀ, ਇਹਦਾ ਕਬਜ਼ਾ ਲੈ ਲਿਆ ਗਿਆ ਸੀ, ਲੇਕਿਨ ਉਹ ਵੀ ਇੱਕ ਹੈਰੀਟੇਜ ਸਾਈਟ ਹੈ। ਜਿਹੜੀ ਇਮਾਰਤ ਉੱਥੇ ਬਣੀ ਹੋਈ ਹੈ ਉਸ ਦਾ ਨਿਰਮਾਣ ਉੱਨੀ ਸੌ ਚਾਲੀ ਦੇ ਵਿੱਚ ਹੋਇਆ ਸੀ, ਮਤਲਬ ਆਜ਼ਾਦੀ ਤੋਂ ਪਹਿਲਾਂ ਦਾ ਨਿਰਮਾਣ ਹੋਇਆ ਹੋਇਆ ਹੈ। ਉਸ ਇਮਾਰਤ ਦੇ ਨਾਲ ਕੋਈ ਵੀ ਛੇੜਛਾੜ ਕਰਨ ਤੋਂ ਪਹਿਲਾਂ ਜਾਂ ਜ਼ਮੀਨ ਦੇ ਵਿੱਚ ਕੁਛ ਵੀ ਤਬਦੀਲੀ ਲਿਆਉਣ ਤੋਂ ਪਹਿਲਾਂ ਤੁਹਾਨੂੰ ਮਨਜ਼ੂਰੀਆਂ ਲੈਣੀਆਂ ਪੈਂਦੀਆਂ ਨੇ, ਇਸੇ ਕਰਕੇ ਉਹ ਹਜੇ ਤੱਕ ਬਚੀ ਹੋਈ ਹੈ। ਬਾਦਲ ਸਰਕਾਰ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੀ ਜਦੋਂ ਆਈ, ਉਹਨਾਂ ਵੱਲੋਂ ਵੀ ਉੱਥੇ ਇੱਕ ਹੈਰੀਟੇਜ ਹੋਟਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇੱਕ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਵਿੱਚ ਹੋਟਲ ਬਣਾਉਣਾ ਸੀ, ਲੇਕਿਨ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਉਦੋਂ ਇਹ ਪ੍ਰੋਜੈਕਟ ਰੁਕ ਗਿਆ, ਇਸ ਤੇ ਰੋਕ ਲਗਾ ਦਿੱਤੀ ਗਈ। ਇਹ ਹਜੇ ਜਾਇਦਾਦ ਬਚੀ ਹੋਈ ਹੈ, ਆਉਣ ਵਾਲੇ ਕਿੰਨੇ ਸਮੇਂ ਤੱਕ ਬਚੀ ਰਹਿ ਜਾ ਸਕਦੀ ਹੈ ਇਹ ਕਹਿ ਨਹੀਂ ਸਕਦੇ, ਲੇਕਿਨ ਜੋ ਉਹਦਾ ਅੱਜ ਦਾ ਮੌਜੂਦਾ ਮਾਰਕੀਟ ਰੇਟ ਹੈ ਉਹ ਢਾਈ ਲੱਖ ਰੁਪਏ ਪ੍ਰਤੀ ਸਕੁਅਰ ਯਾਰਡ ਹੈ, ਉਸ ਦੀ ਕੀਮਤ ਪੈਂਦੀ ਹੈ। ਸੋ ਲੱਗਦਾ ਨਹੀਂ ਬਹੁਤੇ ਦਿਨਾਂ ਤੱਕ ਉਹ ਜ਼ਮੀਨ ਬਚੀ ਰਹੇ। ਸਰਕਾਰ ਇਹਨਾਂ ਕੰਮਾਂ ਦੇ ਵਿੱਚ ਲੱਗੀ ਹੋਈ ਹੈ, ਜੋ ਵੀ ਉਹਨਾਂ ਨੂੰ ਜ਼ਮੀਨ ਜਾਇਦਾਦ ਸਰਕਾਰੀ ਮਿਲਦੀ ਹੈ ਉਸ ਨੂੰ ਵੇਚ ਕੇ ਕਿਸ ਤਰੀਕੇ ਨਾਲ ਪੈਸੇ ਇਕੱਠੇ ਕੀਤੇ ਜਾਣ ਤਾਂ ਕਿ ਰੋਜ਼ਮੱਰਾ ਦਾ ਖਰਚਾ ਚੱਲ ਸਕੇ, ਤਨਖਾਹਾਂ ਦਿੱਤੀਆਂ ਜਾ ਸਕਣ, ਹੋਰ ਸਰਕਾਰੀ ਕੰਮ ਨੇ ਜਿਹੜੇ ਉਹ ਕੀਤੇ ਜਾ ਸਕਣ। ਹੁਣ ਬਹੁਤੇ ਲੋਕ ਇਹ ਵੀ ਕਹਿਣਗੇ ਕਿ ਸਾਡੀ ਚਰਚਾ ਕਰਨ ਦੇ ਨਾਲ ਕੀ ਫਰਕ ਪੈਂਦਾ ਹੈ, ਚਰਚਾ ਕਰਨ ਦੇ ਨਾਲ ਕਿਹੜਾ ਸਰਕਾਰ ਇਹ ਕੰਮ ਬੰਦ ਕਰ ਦਊਗੀ, ਰੋਕ ਦਊਗੀ। ਮੈਂ ਉੱਥੇ ਉਹਨਾਂ ਲੋਕਾਂ ਨੂੰ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਜੇ ਸਮਾਂ ਰਹਿੰਦੇ ਚਰਚਾ ਕੀਤੀ ਹੁੰਦੀ ਤਾਂ ਸ਼ਾਇਦ ਹਾਲਾਤ ਇੱਥੇ ਤੱਕ ਨਾ ਪਹੁੰਚਦੇ ਜਿੱਥੇ ਤੱਕ ਇਹ ਪਹੁੰਚ ਗਏ ਨੇ। ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ ਕਿ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਸੀ, ਗੱਠਜੋੜ ਦੀ ਸਰਕਾਰ ਸੀ, ਉਦੋਂ ਪੰਜਾਬ ਦੇ ਵਿੱਚ ਇਹ ਜਿਹੜੇ ਨਵੇਂ ਕੈਮੀਕਲ ਨਸ਼ੇ ਆਏ ਨੇ ਉਹਨਾਂ ਦੀ ਚਰਚਾ ਸਭ ਤੋਂ ਪਹਿਲਾਂ ਸ਼ੁਰੂਆਤ ਹੋਈ ਸੀ। ਉਦੋਂ ਜਦੋਂ ਇਹ ਗੱਲ ਕਹੀ ਜਾਂਦੀ ਸੀ ਪੰਜਾਬ ਦੇ ਨੌਜਵਾਨ ਨਸ਼ੇ ਦੇ ਵਿੱਚ ਗ੍ਰਸਤ ਹੋ ਗਏ ਨੇ, ਨਸ਼ੇ ਦੇ ਵਿੱਚ ਲਿਪਤ ਹੋ ਗਏ ਨੇ, ਉਦੋਂ ਇਸ ਨੂੰ ਪੰਜਾਬ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਕਰਾਰ ਦੇ ਦਿੱਤਾ ਗਿਆ। ਇਸ ਤੇ ਰਾਜਨੀਤੀ ਬਹੁਤ ਹੋਈ, ਇਸ ਤੇ ਸਿਆਸਤ ਖੂਬ ਹੋਈ, ਲੇਕਿਨ ਇਸ ਤੇ ਚਰਚਾ ਨਹੀਂ ਹੋਈ ਕਿ ਵਾਕਿਆ ਹੀ ਸਮੱਸਿਆ ਇਹ ਇੰਨੀ ਵੱਡੇ ਪੱਧਰ ਤੱਕ ਪਹੁੰਚ ਗਈ ਹੈ ਜਾਂ ਨਹੀਂ ਪਹੁੰਚੀ ਹੈ, ਜਾਂ ਇਹਨੂੰ ਕਿਵੇਂ ਰੋਕਥਾਮ ਕੀਤੀ ਜਾਣੀ ਹੈ। ਇਸ ਦੇ ਉੱਤੇ ਕੋਈ ਚਰਚਾ ਨਹੀਂ ਹੋਈ, ਇੱਕ ਦੂਜੇ ਤੇ ਦੋਸ਼ ਲੱਗਦੇ ਰਹੇ, ਉੱਥੇ ਤੱਕ ਹੀ ਗੱਲ ਸੀਮਿਤ ਰਹੀ ਤੇ ਗੱਲ ਵੱਧਦੀ ਵੱਧਦੀ ਇੱਥੇ ਤੱਕ ਆ ਗਈ ਹੈ ਕਿ ਹੁਣ ਰੋਜ਼ਾਨਾ ਇਸ ਨਸ਼ੇ ਦੇ ਨਾਲ ਮੌਤਾਂ ਹੁੰਦੀਆਂ ਨੇ। ਇਹ ਮਸਲਾ ਐਡਾ ਭਿਆਨਕ ਰੂਪ ਅਖਤਿਆਰ ਕਰ ਗਿਆ ਹੈ ਕਿ ਸਾਡੇ ਨੌਜਵਾਨ ਬੇਸੁੱਧ ਹੋਏ ਗਲੀਆਂ ਦੇ ਵਿੱਚ, ਨਾਲੀਆਂ ਦੇ ਵਿੱਚ ਪਏ ਲੱਭਦੇ ਨੇ।
ਉਹਨਾਂ ਦੀ ਜਦੋਂ ਲਾਸ਼ ਮਿਲਦੀ ਹੈ, ਉਹਦੇ ਵਿੱਚ ਬਾਹਾਂ ਦੇ ਵਿੱਚ ਸਰਿੰਜਾਂ ਲਟਕ ਰਹੀਆਂ ਹੁੰਦੀਆਂ ਨੇ। ਹਾਲਾਤ ਇੰਨੇ ਮਾੜੇ ਹੋ ਗਏ ਨੇ। ਪਰ ਜੇ ਸਹੀ ਸਮੇਂ ਤੇ ਜਦੋਂ ਇਹ ਗੱਲ ਪਹਿਲਾਂ ਉੱਭਰ ਕੇ ਆਈ ਸੀ, ਉਦੋਂ ਇਸ ਤੇ ਚਰਚਾ ਕੀਤੀ ਜਾਂਦੀ, ਉਦੋਂ ਇਸ ਨੂੰ ਸਾਜ਼ਿਸ਼ ਨਾ ਦੱਸਿਆ ਜਾਂਦਾ ਪੰਜਾਬ ਨੂੰ ਬਦਨਾਮ ਕਰਨ ਦੀ, ਤਾਂ ਸ਼ਾਇਦ ਹਾਲਾਤ ਕੁਝ ਹੋਰ ਹੁੰਦੇ। ਜੇ ਉਹ ਉੜਦਾ ਪੰਜਾਬ ਫਿਲਮ ਬਣੀ ਸੀ, ਉਸ ਨੂੰ ਇਹ ਨਾ ਕਿਹਾ ਜਾਂਦਾ ਕਿ ਇਹ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਬਣਾਈ ਗਈ ਹੈ, ਬਲਕਿ ਉਸ ਤੋਂ ਇਹ ਦੇਖਿਆ ਜਾਂਦਾ ਕਿ ਵਾਕਿਆ ਹੀ ਲੱਭੀਏ ਤਾਂ ਸਹੀ ਕਿ ਪੰਜਾਬ ਦੇ ਪਿੰਡਾਂ ਦੇ ਹਾਲਾਤ ਸੱਚੀ ਮੁੱਚੀ ਤਾਂ ਨਹੀਂ ਇਹ ਬਣ ਗਏ, ਤੇ ਚਰਚਾ ਉਸ ਟਾਈਮ ਹੋਈ ਹੁੰਦੀ ਤੇ ਸ਼ਾਇਦ ਹਾਲਾਤ ਅੱਜ ਇਹ ਨਾ ਬਣਦੇ। ਇਸੇ ਤਰੀਕੇ ਨਾਲ ਜਦੋਂ ਕਾਂਗਰਸ ਸਰਕਾਰ, ਇਸ ਤੋਂ ਪਿਛਲੀ ਜਿਹੜੀ ਪੰਜਾਬ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਉਹਨਾਂ ਨੇ ਜਦੋਂ ਸਾਰੀ ਸਰਕਾਰ ਨੂੰ ਇੱਕ ਰਿਟਾਇਰਡ ਬਿਊਰੋਕਰੈਟ ਦੇ ਹਵਾਲੇ ਕਰ ਦਿੱਤਾ ਸੀ, ਸੁਰੇਸ਼ ਕੁਮਾਰ ਸਾਰੀ ਸਰਕਾਰ ਚਲਾ ਰਿਹਾ ਸੀ, ਹਰ ਫਾਈਲ ਉਹਦੇ ਕੋਲੋਂ ਨਿਕਲ ਕੇ ਜਾਂਦੀ ਸੀ ਤੇ ਕੈਪਟਨ ਅਮਰਿੰਦਰ ਸਿੰਘ ਆਪਣੇ ਮਹਿਲਾਂ ਦੇ ਵਿੱਚ ਅਯਾਸ਼ੀ ਕਰ ਰਹੇ ਸੀ। ਜੇ ਚਰਚਾ ਉਸ ਸਮੇਂ ਇਹਨਾਂ ਟੌਪਿਕਸ ਤੇ ਹੋਈ ਹੁੰਦੀ, ਇਹਨਾਂ ਮੁੱਦਿਆਂ ਤੇ ਹੋਈ ਹੁੰਦੀ ਕਿ ਵਾਕਿਆ ਹੀ ਕੀ ਸਰਕਾਰ ਕਿਸੇ ਇਸ ਤਰੀਕੇ ਨਾਲ ਇੱਕ ਵਿਅਕਤੀ ਦੇ ਹਵਾਲੇ ਕੀਤੀ ਜਾ ਸਕਦੀ ਹੈ ਜੋ ਕਿ ਸੰਵਿਧਾਨ ਦੇ ਵਿੱਚ ਚੁਣਿਆ ਹੋਇਆ ਨਹੀਂ ਹੈ, ਕਿ ਅੱਜ ਸਾਨੂੰ ਇਹ ਚਰਚਾ ਕਰਨ ਦੀ ਲੋੜ ਪੈਂਦੀ ਕਿ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਚਲਾ ਰਿਹਾ ਹੈ ਜਾਂ ਦਿੱਲੀ ਤੋਂ ਕੇਜਰੀਵਾਲ ਜਾਂ ਸਿਸੋਦੀਆ ਦੇ ਹੱਥੋਂ ਸਰਕਾਰ ਚੱਲ ਰਹੀ ਹੈ, ਅਫਸਰਸ਼ਾਹੀ ਸਰਕਾਰ ਚਲਾ ਰਹੀ ਹੈ। ਕੀ ਇਹਨਾਂ ਗੱਲਾਂ ਕਰਨ ਤੇ ਨੌਬਤ ਆਉਂਦੀ ਜੇ ਸਮਾਂ ਰਹਿੰਦਿਆਂ ਜਦੋਂ ਕੈਪਟਨ ਅਮਰਿੰਦਰ ਸਿੰਘ ਵੱਲੋਂ ਇਹ ਕੀਤਾ ਗਿਆ ਸੀ, ਉਦੋਂ ਅਸੀਂ ਇਸ ਚੀਜ਼ ਤੇ ਚਰਚਾ ਕਰਦੇ? ਇਸੇ ਤਰੀਕੇ ਨਾਲ ਜੇ ਕੈਪਟਨ ਅਮਰਿੰਦਰ ਸਿੰਘ ਦੇ ਉਸ ਸਮੇਂ ਜੋ ਉਹਦਾ ਲਾਈਫ ਸਟਾਈਲ ਸੀ, ਜੋ ਅਯਾਸ਼ੀ ਉਹ ਕਰ ਰਿਹਾ ਸੀ, ਜਿਸ ਤਰੀਕੇ ਨਾਲ ਸ਼ਰਾਬ ਪੀ ਕੇ ਵਿਦੇਸ਼ ਦੀ ਇੱਕ ਮਹਿਲਾ ਨੂੰ ਉਹਨੇ ਆਪਣੇ ਘਰ ਰੱਖਿਆ ਹੋਇਆ ਸੀ, ਉਸ ਦੇ ਉੱਤੇ ਉਦੋਂ ਚਰਚਾ ਕੀਤੀ ਹੁੰਦੀ ਤਾਂ ਸ਼ਾਇਦ ਅੱਜ ਭਗਵੰਤ ਮਾਨ ਸ਼ਰਾਬੀ ਹੈ ਜਾਂ ਨਹੀਂ ਹੈ, ਉਸ ਦੇ ਉੱਤੇ ਚਰਚਾ ਕਰਨ ਦੀ ਲੋੜ ਨਾ ਪੈਂਦੀ। ਉਹਦੀ ਪਾਰਟੀ ਦੇ ਨੇਤਾਵਾਂ ਵੱਲੋਂ ਮੁੱਖ ਮੰਤਰੀ ਚੁਣਨ ਲੱਗੇ ਇਸ ਗੱਲ ਦੇ ਉੱਤੇ ਧਿਆਨ ਦਿੱਤਾ ਜਾਂਦਾ ਕਿ ਨਹੀਂ, ਪੰਜਾਬ ਦੇ ਲੋਕ ਇਹਨਾਂ ਗੱਲਾਂ ਨੂੰ ਬਹੁਤ ਸੀਰੀਅਸਲੀ ਲੈਂਦੇ ਨੇ, ਇਸ ਗੱਲ ਨੂੰ ਹਲਕੇ 'ਚ ਨਾ ਲਓ, ਇਹੋ ਜਿਹੇ ਵਿਅਕਤੀ ਨੂੰ ਸਾਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਨਹੀਂ ਬਿਠਾਉਣਾ ਚਾਹੀਦਾ, ਕੋਈ ਬਦਲ ਲੱਭਣਾ ਚਾਹੀਦਾ। ਅੱਜ ਅਸੀਂ ਇਹ ਚਰਚਾ ਨਾ ਕਰ ਰਹੇ ਹੁੰਦੇ ਕਿ ਸ਼ਰਾਬੀ ਹੈ ਭਗਵੰਤ ਮਾਨ ਜੀ, ਉਹਦਾ ਲਿਵਰ ਖਰਾਬ ਹੋ ਗਿਆ ਹੈ, ਨਹੀਂ ਹੋ ਗਿਆ ਹੈ, ਉਹ ਡਿੱਗ ਪਿਆ, ਉਹਨੇ ਇਹ ਕਰ ਦਿੱਤਾ, ਇਹਨਾਂ ਗੱਲਾਂ ਦੀ ਚਰਚਾ ਕਰਨ ਦੀ ਸਾਨੂੰ ਲੋੜ ਨਾ ਪੈਂਦੀ ਜੇ ਸਮਾਂ ਰਹਿੰਦੇ ਅਸੀਂ ਪਿਛਲੇ ਮੁੱਖ ਮੰਤਰੀ ਜਾਂ ਪਿਛਲੇ ਸਿਆਸਤਦਾਨਾਂ ਦੀਆਂ ਇਹਨਾਂ ਆਦਤਾਂ ਦੇ ਉੱਤੇ ਸਮਾਂ ਰਹਿੰਦਿਆਂ ਚਰਚਾ ਕਰ ਲੈਂਦੇ। ਇਸੇ ਤਰੀਕੇ ਨਾਲ ਜੇ ਆਪਾਂ ਹੋਰ ਸੀਰੀਅਸ ਗੱਲਾਂ ਦੀ ਗੱਲ ਕਰੀਏ, ਅਸੀਂ ਬਾਰ-ਬਾਰ ਇਹ ਗੱਲਾਂ ਕਰਦੇ ਹਾਂ ਕਿ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਹੈ, ਉਸ ਦੇ ਵਿੱਚ ਮਤਾ ਪਾਸ ਕਰ ਦਿੱਤਾ ਹੈ। ਦੇਖੋ, ਉਹ ਹੀਰੋ ਬਣ ਗਏ ਲੋਕ ਨੇ ਜਿਨ੍ਹਾਂ ਨੇ ਮਤਾ ਪਾਸ ਕਰ ਦਿੱਤਾ ਹੈ, ਚਾਹੇ ਉਹ ਸਤਲੁਜ ਯਮੁਨਾ ਲਿੰਕ ਨਹਿਰ ਹੋਵੇ, ਚਾਹੇ ਉਹ ਪਾਣੀਆਂ ਦੇ ਐਗਰੀਮੈਂਟ ਹੋਣ, ਚਾਹੇ ਉਹ ਬੀਬੀਐਮਬੀ ਦਾ ਮੁੱਦਾ ਹੋਵੇ। ਇਹਨਾਂ ਮੁੱਦਿਆਂ ਦੇ ਉੱਤੇ ਬਾਰ-ਬਾਰ ਅਸੀਂ ਆਪਣੀ ਵਿਧਾਨ ਸਭਾ 'ਚ ਮਤੇ ਪਾਸ ਕਰਦੇ ਹਾਂ, ਮਤਾ ਪਾਸ ਕਰਕੇ ਵਾਹੋ ਵਾਹੀ ਖੱਟ ਲੈਂਦੇ ਹਾਂ, ਲੇਕਿਨ ਇਹ ਚਰਚਾ ਨਹੀਂ ਕਰਦੇ ਕਿ ਇਹਨਾਂ ਮਤਿਆਂ ਦਾ ਅਸਲ ਦੇ ਵਿੱਚ ਅਸਰ ਕੀ ਹੁੰਦਾ ਹੈ, ਨਤੀਜਾ ਕੀ ਨਿਕਲਦਾ।
ਕੀ ਇਹਨਾਂ ਮਤਿਆਂ ਨਾਲ ਅੱਜ ਤੱਕ ਪੰਜਾਬ ਦਾ ਕੋਈ ਮਸਲਾ ਹੱਲ ਹੋਇਆ ਹੈ? ਕੀ ਐਸ ਵਾਈ ਐਲ ਦਾ ਮੁੱਦਾ ਖਤਮ ਹੋ ਗਿਆ, ਸੁਪਰੀਮ ਕੋਰਟ ਦੇ ਵਿੱਚ ਨਹੀਂ ਚੱਲ ਰਿਹਾ? ਕੀ ਅੱਜ ਵੀ ਸਾਡੇ ਸਿਰ ਦੇ ਉੱਤੇ ਤਲਵਾਰ ਨਹੀਂ ਲਟਕ ਰਹੀ ਕਿ ਸਾਨੂੰ ਕੱਲ੍ਹ ਨੂੰ ਦੁਬਾਰਾ ਬਣਾਉਣੀ ਪੈ ਸਕਦੀ ਹੈ, ਜਾਂ ਜੇ ਸੁਪਰੀਮ ਕੋਰਟ ਦਾ ਕੋਈ ਅਜਿਹਾ ਫੈਸਲਾ ਆ ਗਿਆ ਤਾਂ ਪੰਜਾਬ ਦੇ ਹਾਲਾਤ ਦੁਬਾਰਾ ਖਰਾਬ ਹੋ ਸਕਦੇ ਨੇ? ਕੀ ਜਿਹੜੇ ਬੀਬੀਐਮਬੀ ਦੇ ਵਿੱਚ ਅਸੀਂ ਮਤਾ ਪਾਸ ਕੀਤਾ ਸੀ, ਉਸ ਤੋਂ ਬਾਅਦ ਸੈਂਟਰਲ ਫੋਰਸਾਂ ਜਾਂ ਕੇਂਦਰੀ ਫੋਰਸਾਂ ਦੀ ਤੈਨਾਤੀ ਭਾਖੜਾ ਜਾਂ ਬਾਕੀ ਡੈਮਸ ਦੇ ਉੱਤੇ ਨਹੀਂ ਹੋ ਗਈ? ਫਿਰ ਸਾਡੇ ਮਤਾ ਪਾਸ ਕਰਨ ਨੂੰ ਅਸੀਂ ਐਡਾ ਵੱਡਾ ਵਧਾ ਚੜ੍ਹਾ ਕੇ ਕਿਉਂ ਪੇਸ਼ ਕਰਦੇ ਹਾਂ ਕਿ ਬਹੁਤ ਬਹਾਦਰੀ ਦਾ ਕੰਮ ਕੀਤਾ ਹੋਵੇ, ਜਦਕਿ ਉਹਨਾਂ ਦਾ ਨਤੀਜਾ ਕੁਝ ਵੀ ਨਹੀਂ ਨਿਕਲਦਾ, ਉਹਦਾ ਅਸਰ ਕੁਝ ਨਹੀਂ ਹੁੰਦਾ। ਅਸੀਂ ਮਤਾ ਪਾਸ ਕਰਨ ਤੇ ਲੋਕਾਂ ਨੂੰ ਪਾਣੀਆਂ ਦੇ ਰਾਖੇ ਜਾਂ ਪੰਜਾਬ ਦੇ ਰਾਖੇ ਵਰਗੇ ਟਾਈਟਲ ਦੇ ਦਿੰਦੇ ਹਾਂ, ਉਹਨਾਂ ਦੀ ਜੈ ਜੈਕਾਰ ਕਰੀ ਜਾਂਦੇ ਹਾਂ, ਪਰ ਇਹਨਾਂ ਗੱਲਾਂ ਦੇ ਨਤੀਜੇ ਕੁਝ ਨਹੀਂ ਨਿਕਲਦੇ। ਇਸੇ ਤਰੀਕੇ ਨਾਲ ਤੁਹਾਨੂੰ ਯਾਦ ਹੈ ਕੁਝ ਸਾਲ ਪਹਿਲਾਂ ਜਦੋਂ ਹਰਿਆਣਾ ਦੀ ਵਿਧਾਨ ਸਭਾ ਅਲੱਗ ਬਣਾਉਣ ਵਾਸਤੇ ਰਾਜੀਵ ਗਾਂਧੀ I T park ਦੇ ਵਿੱਚ ਜ਼ਮੀਨ ਅਲਾਟ ਹੋਈ ਸੀ, ਕਿੰਨਾ ਮੁੱਦਾ ਗਰਮਾਇਆ ਸੀ, ਲੋਕ ਕੁਰਬਾਨੀਆਂ ਦੇਣ ਦੀਆਂ ਗੱਲਾਂ ਕਰਦੇ ਸੀ, ਇਹੀ ਸਾਰੇ ਸਿਆਸੀ ਆਗੂ ਧਰਨੇ ਲਾਉਣ ਦੀਆਂ ਗੱਲਾਂ ਕਰਦੇ ਸੀ। ਲੇਕਿਨ ਅੱਜ ਕੀ ਕਿਸੇ ਦੇ ਚਿੱਤ ਚੇਤੇ ਵੀ ਹੈ ਕਿ ਉਸ ਜਗ੍ਹਾ ਦੇ ਉੱਤੇ ਕੀ ਹੋ ਰਿਹਾ ਹੈ? ਕਿਤੇ ਬਿਲਡਿੰਗ ਬਣਨੀ ਸ਼ੁਰੂ ਤਾਂ ਨਹੀਂ ਹੋ ਗਈ ਹੈ? ਕੀ ਉਹ ਪ੍ਰੋਜੈਕਟ ਰੋਕ ਦਿੱਤਾ ਗਿਆ ਹੈ? ਸਾਨੂੰ ਕਿਸੇ ਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ। ਫਿਰ ਇੱਕ ਦਿਨ ਅਚਾਨਕ ਹੀ ਪਤਾ ਲੱਗੂਗਾ ਜਦੋਂ ਉਹ ਵਿਧਾਨ ਸਭਾ ਦਾ ਉਦਘਾਟਨ ਕਰਨਾ ਹੋਇਆ, ਫਿਰ ਅਸੀਂ ਰੌਲਾ ਪਾਵਾਂਗੇ ਕਿ ਹਾਏ ਸਾਡੇ ਨਾਲ ਧੱਕਾ ਹੋ ਗਿਆ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਕੀ ਹੋ ਗਿਆ ਸੀ, ਸਾਡੇ ਨਾਲ ਵਿਤਕਰਾ ਹੋ ਰਿਹਾ ਹੈ, ਸਾਡੇ ਨਾਲ ਮਤਰੇਇਆਂ ਵਰਗਾ ਸਲੂਕ ਹੋ ਰਿਹਾ ਹੈ, ਸਾਜ਼ਿਸ਼ ਰਚੀ ਜਾ ਰਹੀ ਹੈ। ਦੁਬਾਰਾ ਅਸੀਂ ਇਹਨਾਂ ਚੀਜ਼ਾਂ ਦੀ ਚਰਚਾ ਦੇ ਉੱਤੇ ਹੀ ਲੱਗ ਜਾਵਾਂਗੇ, ਲੇਕਿਨ ਸਮਾਂ ਰਹਿੰਦਿਆਂ ਉਸ ਦੇ ਉੱਤੇ ਕੋਈ ਕੰਮ ਨਹੀਂ ਕਰਾਂਗੇ, ਉਸ ਦੇ ਉੱਤੇ ਕੋਈ ਚਰਚਾ ਨਹੀਂ ਕਰਾਂਗੇ, ਕੋਈ ਅੰਦੋਲਨ ਦੀ ਗੱਲ ਨਹੀਂ ਕਰਾਂਗੇ। ਸਿਰਫ ਫੋਕੀ ਵਾਹ ਵਾਹ ਲਈ, ਰਾਜਨੀਤੀ ਲਈ ਅਸੀਂ ਨਾਅਰੇ ਮਾਰਦੇ ਰਹਾਂਗੇ। ਇਹੀ ਸਾਡੀ ਸੱਚਾਈ ਬਣ ਕੇ ਰਹਿ ਗਈ। ਜੇ ਅਸੀਂ ਸਮਾਂ ਰਹਿੰਦੇ, ਜਦੋਂ ਸੁਖਬੀਰ ਬਾਦਲ ਉਹਨਾਂ ਦੀ ਅਕਾਲੀ ਭਾਜਪਾ ਸਰਕਾਰ ਵੇਲੇ ਜ਼ਮੀਨਾਂ ਜਾਇਦਾਦਾਂ ਪੰਜਾਬ ਦੀਆਂ ਅੰਨ੍ਹੇਵਾਹ ਗਿਰਵੀ ਰੱਖ ਰਿਹਾ ਸੀ, ਇੱਥੋਂ ਤੱਕ ਮੰਡੀ ਬੋਰਡ ਦੇ ਆਉਣ ਵਾਲੀ ਕਮਾਈ ਨੂੰ ਵੀ ਗਿਰਵੀ ਰੱਖ ਕੇ ਉਹਦੇ ਤੇ ਕਰਜ਼ਾ ਚੱਕ ਰਿਹਾ ਸੀ, ਜੇ ਉਦੋਂ ਅਸੀਂ ਇਹਨਾਂ ਮੁੱਦਿਆਂ ਤੇ ਚਰਚਾ ਕੀਤੀ ਹੁੰਦੀ, ਕੋਈ ਸਾਰਥਕ ਗੱਲ ਕੀਤੀ ਹੁੰਦੀ ਕਿ ਇਸ ਤਰ੍ਹਾਂ ਕਰਜ਼ੇ ਚੱਕ ਚੱਕ ਕੇ ਵਿਕਾਸ ਕਰਨ ਨੂੰ ਡਿਵੈਲਪਮੈਂਟ ਨਹੀਂ ਕਹਿੰਦੇ, ਇਹ ਗਲਤ ਤਰੀਕਾ ਹੈ, ਉਦੋਂ ਹੀ ਰੋਕਿਆ ਨਾ ਗਿਆ ਹੁੰਦਾ ਤਾਂ ਅੱਜ ਇਸ ਚੀਜ਼ ਦੀ ਨੌਬਤ ਨਾ ਆਉਂਦੀ ਕਿ ਜਿਹੜੀਆਂ ਬਚੀਆਂ ਖੁਚੀਆਂ ਜਾਇਦਾਦਾਂ ਰਹਿ ਗਈਆਂ ਨੇ ਉਹਨਾਂ ਨੂੰ ਸਰਕਾਰ ਵੇਚ ਕੇ ਪੈਸਾ ਇਕੱਠਾ ਕਰ ਰਹੀ ਹੁੰਦੀ। ਸਾਡੇ ਸਮੇਂ ਰਹਿੰਦਿਆਂ ਨਾ ਚਰਚਾ ਕਰਨ ਕਰਕੇ ਹੀ ਹਾਲਾਤ ਇਸ ਕਦਰ ਵਿਗੜ ਜਾਂਦੇ ਨੇ, ਗੱਲਾਂ ਇੱਥੇ ਤੱਕ ਪਹੁੰਚ ਜਾਂਦੀਆਂ ਨੇ ਕਿ ਨੌਬਤ ਇੱਥੇ ਤੱਕ ਆ ਜਾਂਦੀ ਹੈ, ਜਿਹੜੀਆਂ ਬਚੀਆਂ ਹੋਈਆਂ ਕੋਈ ਜਾਇਦਾਦਾਂ ਰਹਿ ਗਈਆਂ ਨੇ, ਜਿਹੜੇ ਕਿਤੇ ਮਾੜੇ ਮੋਟੇ ਭਾਂਡੇ ਟੀਂਡੇ ਬਚ ਗਏ ਨੇ, ਉਹਨਾਂ ਨੂੰ ਵੇਚਣ ਤੱਕ ਦੀ ਨੌਬਤ ਆ ਗਈ ਹੈ, ਤਾਂ ਹੀ ਜਿਹੜੀ ਸਰਕਾਰ ਹੈ ਉਹਦਾ ਖਰਚਾ ਚੱਲ ਰਿਹਾ ਹੈ। ਇਸ ਤਰ੍ਹਾਂ ਦੇ ਹਾਲਾਤ ਬਣ ਗਏ।
ਪੰਜਾਬ ਨੰਬਰ ਇੱਕ ਮੋਹਰੀ ਸੂਬਾ ਹੁੰਦਾ ਹੋਇਆ ਪੂਰੇ ਦੇਸ਼ ਦਾ ਅੱਜ ਅਖੀਰਲੇ ਸਥਾਨ ਤੇ ਪਹੁੰਚਿਆ ਹੋਇਆ ਹੈ। ਅੱਜ ਉਹਨਾਂ ਬਦਨਾਮ ਸੂਚੀਆਂ ਦੇ ਵਿੱਚ ਪਹਿਲਾ ਨੰਬਰ ਆ ਗਿਆ ਹੈ ਜਿੱਥੇ ਨਹੀਂ ਹੋਣਾ ਚਾਹੀਦਾ ਸੀ। ਇਹ ਹਾਲਾਤ ਸਾਡੇ ਬਣ ਗਏ ਨੇ। ਉਹਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਅਸੀਂ ਸਮਾਂ ਰਹਿੰਦਿਆਂ ਜਿਹੜੇ ਮੁੱਦਿਆਂ ਤੇ ਚਰਚਾ ਕਰਨੀ ਚਾਹੀਦੀ ਹੈ ਉਹ ਚਰਚਾ ਨਹੀਂ ਕਰਦੇ। ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਹੀ ਇੱਕ ਦੂਜੇ ਨੂੰ ਗਾਲਾਂ ਕੱਢ ਕੇ, ਟਰੋਲ ਕੱਢ ਕੇ ਖੁਸ਼ ਹੁੰਦੇ ਹਾਂ ਕਿ ਕੌਣ ਕਿਹੜੇ ਧਰਮ ਦਾ ਯੋਧਾ ਹੈ, ਕੌਣ ਕਿਹਦੇ ਖਿਲਾਫ ਸਾਜ਼ਿਸ਼ ਕਰ ਰਿਹਾ ਹੈ, ਕਿਹੜਾ ਭੰਡ ਹੈ, ਕਿਹੜਾ ਗੱਪੀ ਹੈ, ਕਿਹੜਾ ਚੋਰ ਹੈ। ਇੱਕ ਦੂਜੇ ਨੂੰ ਭਰਾ ਬੁਲਾ ਕਹਿ ਕੇ ਹੀ ਅਸੀਂ ਆਪਣਾ ਡੰਗ ਟਪਾਉਂਦੇ ਹਾਂ। ਇਹਨਾਂ ਮੁੱਦਿਆਂ ਨੂੰ ਹੀ ਅਸੀਂ ਪੰਜਾਬ ਦੇ ਮੁੱਦੇ ਬਣਾਈ ਬੈਠੇ ਹਾਂ ਤੇ ਜਿਹੜੇ ਅਸਲ ਮੁੱਦੇ ਪੰਜਾਬ ਦੇ ਨੇ ਉਹ ਸਾਡੀਆਂ ਅੱਖਾਂ ਤੋਂ ਓਹਲੇ ਹੋ ਗਏ ਨੇ। ਅਸੀਂ ਸਿਰਫ ਇਤਿਹਾਸ ਦੀਆਂ ਗੱਲਾਂ ਕਰਨ ਜੋਗੇ ਰਹਿ ਗਏ ਹਾਂ, ਕਿਉਂਕਿ ਵਰਤਮਾਨ ਦੇ ਵਿੱਚ ਗੱਲ ਕਰਨ ਦੇ ਲਈ ਸਾਡੇ ਪੱਲੇ ਕੁਛ ਹੈ ਹੀ ਨਹੀਂ। ਔਰ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਆਉਣ ਵਾਲੀਆਂ ਪੀੜ੍ਹੀਆਂ ਦੇ ਸ਼ਾਇਦ ਇਤਿਹਾਸ ਵੀ ਚੇਤੇ ਨਾ ਰਹਿ ਸਕੇ, ਹਾਲਾਤ ਇੰਨੇ ਖਰਾਬ ਹੋ ਸਕਦੇ। ਸੋ ਉਮੀਦ ਕਰਦੇ ਹਾਂ ਸਮਾਂ ਰਹਿੰਦਿਆਂ ਅੱਜ ਵੀ ਅਸੀਂ ਉਹਨਾਂ ਸਾਰਥਕ ਮੁੱਦਿਆਂ ਤੇ ਚਰਚਾ ਕਰਾਂਗੇ। ਸਾਡੀ ਚਰਚਾ ਦਾ ਵਿਸ਼ਾ ਉਹ ਹੋਵੇਗਾ ਜੋ ਹੋਣਾ ਚਾਹੀਦਾ ਹੈ, ਸਾਡੇ ਮੌਜੂਦਾ ਹਾਲਾਤ ਅਜਿਹੇ ਕਿਉਂ ਨੇ, ਕਿੰਨਾਂ ਲੋਕਾਂ ਕਰਕੇ ਇਹ ਹਾਲਾਤ ਬਣੇ ਤੇ ਕਿਵੇਂ ਇਹਨਾਂ ਹਾਲਾਤਾਂ ਨੂੰ ਸੁਧਾਰਿਆ ਜਾ ਸਕਦਾ ਹੈ। ਇਹੀ ਚਰਚਾ ਹੋਵੇਗੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।